ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਮੇਰੇ ਵੱਲੋਂ ਪਿਆਰ ਭਰੀ। ਯਾਰ ਆਪਾਂ ਨਾ ਪਹਿਲਾਂ ਇੱਕ ਵੀਡੀਓ ਅਪਲੋਡ ਕੀਤੀ ਸੀਗੀ, ਜਿਹਦੇ ਵਿੱਚ ਤੁਹਾਨੂੰ ਮਤਲਬ ਮੇਰੇ ਹਸਬੈਂਡ ਨੇ ਕਿਹਾ ਸੀ ਕਿ ਸਿੰਮੀ ਪਾਸਟ ਨਹੀਂ ਭੁੱਲਦੀ। ਯਾਰ ਇਹਨਾਂ ਨੇ ਤੇ ਬੜੀ ਆਸਾਨੀ ਨਾਲ ਇਹ ਗੱਲ ਕਹਿਤੀ ਕਿ ਸਿੰਮੀ ਪਾਸਟ ਨਹੀਂ ਭੁੱਲਦੀ, ਤੇ ਤੁਸੀਂ ਵੀ ਸਾਰੇ ਕਹਿ ਦਿੰਦੇ ਹੋ ਕਿ ਸਿੰਮੀ ਦੀਦੀ ਤੂੰ ਗਲਤ ਆ, ਤੂੰ ਗਲਤ ਆ, ਕਿ ਤੇਰੇ ਹਸਬੈਂਡ ਸਹੀ ਆ, ਇਹ ਬੜੇ ਚੰਗੇ ਇਨਸਾਨ ਆ। ਤੁਸੀਂ ਵੀ ਸਾਰੇ ਜਿੰਨੇ ਕਮੈਂਟ ਕਰਦੇ ਹੋ, ਸਾਰੇ ਤੁਸੀਂ ਮਤਲਬ ਇਹਨਾਂ ਦੇ ਪੱਖ ਦੇ ਹੀ ਕਰਦੇ ਹੋ। ਪਰ ਤੁਸੀਂ ਇੱਕ ਗੱਲ ਸੋਚ ਕੇ ਵੇਖੋ, ਸਿੰਮੀ ਪਾਸਟ ਨਹੀਂ ਭੁੱਲਦੀ, ਪਰ ਕਿਉਂ ਨਹੀਂ ਭੁੱਲਦੀ? ਇਹਦੇ ਵਿੱਚ ਵੀ ਕੋਈ ਕਾਰਨ ਹੋ ਹੀ ਸਕਦਾ। ਮੈਂ ਮੰਨਦੀ ਹਾਂ ਚਲੋ ਕਿ ਬੰਦੇ ਨੂੰ ਪਾਸਟ ਭੁੱਲ ਜਾਣਾ ਚਾਹੀਦਾ ਤੇ ਆਪਣੇ ਅੱਗੇ ਬਾਰੇ ਸੋਚਣਾ ਚਾਹੀਦਾ, ਅੱਗੇ ਵਧਣਾ ਚਾਹੀਦਾ, ਪਰ ਕਿਤੇ ਨਾ ਕਿਤੇ ਨਾ ਕੋਈ ਇਹੋ ਜਿਹੀ ਕਮੀ ਰਹਿ ਹੀ ਜਾਂਦੀ ਹੈ ਕਿ ਜਿਹੜਾ ਮਤਲਬ ਮੈਨੂੰ ਪਾਸਟ ਨਹੀਂ ਭੁੱਲਣ ਦਿੰਦੀ। ਹੁਣ ਤੁਸੀਂ ਵੇਖੋ, ਜਿੱਦਾਂ ਰਾਤ ਵੀ ਨਾ ਅਚਾਨਕ ਇਦਾਂ ਹੀ ਆਪਾਂ ਬੈਠੇ ਸੀਗੇ ਤੇ ਇਹਨਾਂ ਨੇ ਨਾ ਮੈਨੂੰ ਇਦਾਂ ਹੀ ਕਹਿ ਤਾ, ਕਹਿੰਦੇ ਮੈਨੂੰ ਇਦਾਂ ਲੱਗਦਾ ਕਿ ਜਿੱਦਾਂ ਨਾ ਮੈਂ ਤੇਰੇ ਨਾਲ ਵਿਆਹ ਕਰਾ ਕੇ ਗਲਤੀ ਕਰ ਲਈ ਹੈ। ਯਾਰ ਇਹੋ ਜਿਹੀਆਂ ਜਿਹੜੀਆਂ ਛੋਟੀਆਂ-ਛੋਟੀਆਂ ਗੱਲਾਂ ਹੁੰਦੀਆਂ ਨੇ ਨਾ, ਉਹ ਬੰਦੇ ਦੇ ਦਿਲ ਤੇ ਲੱਗ ਹੀ ਜਾਂਦੀਆਂ ਨੇ। ਹੁਣ ਜਦੋਂ ਆਹ ਗੱਲ ਜਿੱਦਾਂ ਇਹ ਕਰ ਦਿੰਦੇ ਨੇ ਨਾ, ਤੇ ਉਸ ਤੋਂ ਬਾਅਦ ਜਿੱਦਾਂ ਬਾਅਦ ਵਿੱਚ ਜੇ ਮੈਂ ਕਵਾਂਗੀ ਲੈ ਤੁਸੀਂ ਆਹ ਗੱਲ ਕਰਤੀ, ਫਿਰ ਅੱਗੋਂ ਕਹਿ ਦੇਣਗੇ ਨਹੀਂ ਨਹੀਂ, ਮੈਂ ਤੇ ਮਤਲਬ ਉੱਦਾਂ ਹੀ ਮਜ਼ਾਕ ਕਰਦਾ ਪਿਆ ਸੀ, ਮੈਂ ਮਜ਼ਾਕ ਕੀਤਾ ਤੇਰੇ ਨਾਲ। ਤੁਹਾਨੂੰ ਵੀ ਸਾਰਿਆਂ ਨੂੰ ਪਤਾ ਮਜ਼ਾਕ ਜਿਹੜੇ ਆ ਨਾ ਉਹ ਹੋਰ ਤਰ੍ਹਾਂ ਦੇ ਹੁੰਦੇ ਆ, ਤੇ ਕਈ ਗੱਲਾਂ ਇੱਦਾਂ ਦੀਆਂ ਨੇ ਵੀ ਜਿਹੜੀਆਂ ਮਤਲਬ ਹਰਟ ਬੰਦੇ ਨੂੰ ਕਰਦੀਆਂ ਹੀ ਨੇ, ਕਿਉਂ ਨਹੀਂ ਕਰਦੀਆਂ। ਤੇ ਜੇ ਤੁਸੀਂ ਮੇਰੀ ਅਸਲ 'ਚ ਜਿਹੜੀ ਮੇਰੀ ਦੋ ਮਹੀਨੇ ਦੀ ਜਿਹੜੀ ਮੇਰੀ ਅਸਲੀ ਕਹਾਣੀ ਹੈ ਨਾ, ਜੇ ਤੁਸੀਂ ਉਹ ਸੁਣੋਗੇ ਨਾ, ਤੁਸੀਂ ਇਹੋ ਹੀ ਕਹੋਗੇ ਕਿ ਸਿੰਮੀ ਦੀਦੀ ਨਹੀਂ, ਤੂੰ ਹੀ ਸਹੀ ਹੈ, ਇਹ ਗਲਤ ਨੇ। ਕਿਤੇ ਨਾ ਕਿਤੇ ਮਤਲਬ ਇਹ ਇਹੋ ਜਿਹੀ ਚੁੱਭਵੀਆਂ ਗੱਲਾਂ ਕਰਦੇ ਨੇ, ਉਹ ਫਿਰ ਮੈਨੂੰ ਮਤਲਬ ਅੱਗੇ ਵਧਣ ਹੀ ਨਹੀਂ ਦਿੰਦੀਆਂ, ਉਹ ਮੈਨੂੰ ਮਤਲਬ ਉੱਥੇ ਕੀ ਰੱਖਦੀਆਂ ਨੇ। ਤੇ ਬਾਕੀ ਜੋ ਵੀ ਸੱਚਾਈ ਹੈ, ਜੋ ਵੀ ਅਸਲੀਅਤ ਹੈ ਨਾ ਦੋ ਮਹੀਨੇ ਦੀ, ਉਹ ਤੁਹਾਡੇ ਸਾਹਮਣੇ ਚਲੋ ਆਪੇ ਹੌਲੀ ਹੌਲੀ ਆ ਹੀ ਜਾਣੀ ਹੈ। ਕਿਉਂਕਿ ਤੁਹਾਨੂੰ ਪਤਾ ਮੈਂ ਜਦੋਂ ਜਦੋਂ ਵੀਡੀਓ ਬਣਾਈ, ਮੈਂ ਆਪਣੀ ਜੋ ਵੀ ਮੇਰੀ ਰੀਅਲ 'ਚ ਜੋ ਵੀ ਮੇਰੀ ਲਾਈਫ ਆ, ਮੈਂ ਉਹਦੀਆਂ ਹੀ ਬਣਾਈਆਂ। ਮੈਂ ਕਦੇ ਝੂਠ ਸੱਚ ਨਹੀਂ ਬੋਲਿਆ, ਨਾ ਮੈਂ ਕਦੇ ਝੂਠੀਆਂ ਵੀਡੀਓ ਬਣਾਈਆਂ, ਨਾ ਕਦੇ ਮੈਂ ਉਹ ਨਕਲੀ ਵਾਲੇ ਨਾਟਕ ਬਣਾਏ, ਇੱਦਾਂ ਨਹੀਂ ਉੱਦਾਂ, ਮੈਂ ਹਮੇਸ਼ਾ ਅਸਲੀਅਤ 'ਤੇ ਹੀ ਬਣਾਈਆਂ। ਤੇ ਬਾਕੀ ਕੋਈ ਨਾ, ਚੰਗਾ ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੋਈ ਨਹੀਂ, ਅੱਗੋਂ ਅੱਗੋਂ ਤੁਹਾਨੂੰ ਮੈਂ ਸਾਰੀ ਸੱਚਾਈ ਇਹਨਾਂ ਬਾਰੇ ਦੱਸ ਹੀ ਦੇਣੀ ਹੈ, ਜੋ ਹੈਗਾ, ਕੀ ਹੈ ਕੀ ਨਹੀਂ।